ਕਿੰਨੇ ਦਿਨ ਹੋ ਗਏ, ਨਾ ਤਾਂ ਭਾਬੀ ਨੇ ਕੋਈ ਫੋਨ ਕੀਤਾ, ਨਾ ਵੀਰੇ ਨੇ ਫੋਨ ਕੀਤਾ। ਮੇਰਾ ਤਾਂ ਦਿਲ ਜਿਹਾ ਹੀ ਨਹੀਂ ਲੱਗਦਾ, ਘਰ 'ਚ ਸੁੱਖ ਸ਼ਾਂਤੀ ਹੋਵੇ। ਐਂ ਕਰਦੀ ਆ, ਜੇ ਮੰਨ ਜਾਣਾ ਦੋ ਦਿਨ ਪੇਕੀ ਨਾ ਲਾਇਆ ਵਾਂ ਮੈਂ।
ਕੁੜੇ ਕਿਹਦੇ ਨਾਲ ਗੱਲਾਂ ਕਰੀ ਜਾਂਦੀ ਬੁੜਬੁੜ ਜੀ ਕਰੀ ਜਾਂਦੀ ਐ?
ਕੁਛ ਨਹੀਂ ਮੰਮੀ, ਮੈਂ ਤਾਂ ਵੈਸੇ ਹੀ ਸੋਚੀ ਜਾਂਦੀ ਸੀ।
ਹਾਂ,
ਮੈਂ ਕਿਹਾ ਵੀ ਕਿੰਨੇ ਦਿਨ ਹੋ ਗਏ, ਨਾ ਤਾਂ ਭਾਬੀ ਦਾ ਫੋਨ ਆਇਆ ਨਾ ਵੀਰੇ ਦਾ, ਵੀ ਦੋ ਦਿਨ ਮੈਂ ਪੇਕੇ ਹੀ ਨਾ ਲਾਇਆ ਵਾਂ।
ਦੇਖ ਲੈ ਭਾਈ, ਜਾ ਆ ਦੋ ਦਿਨ, ਨਾਲ ਤੇਰੇ ਭਰਾ ਭਰਜਾਈ ਤੈਨੂੰ ਡੀਕਦੇ ਹੋਣਗੇ, ਖੋਆ ਖੂਆ ਕੱਢੀ ਬੈਠੇ ਹੋਣਗੇ, ਹਨਾ?
ਹਾਂਜੀ, ਉਹ ਤਾਂ ਹੈਗਾ।
ਹਾਂ, ਜਾ ਆ। ਸਿਕੰਦਰ ਨੂੰ ਪੁੱਛ ਲਈ ਮਾੜਾ ਜਾ।
ਕੋਈ ਗੱਲ ਨਹੀਂ ਮੰਮੀ, ਮੈਂ ਉਹਨਾਂ ਨੂੰ ਤਾਂ ਪੁੱਛ ਲੂੰਗੀ, ਪਰ ਤੁਸੀਂ ਆਏ ਆ ਵੀ ਤੁਹਾਡਾ ਕੰਮ ਕੁੰਮ ਦਾ ਫਿਰ ਕਿਵੇਂ ਕਰੋਗੇ, ਸਰ ਜੂਗਾ?
ਚੱਲ ਬਾਹਲੇ ਦਿਨ ਨਾ ਲਾਈ, ਦੋ ਚਾਰ ਦਿਨ ਲਾ ਆਈ, ਮੈਂ ਤਾਂ ਸਾਰ ਹੀ ਲਊਂਗੀ। ਇੱਥੇ ਕਿਹੜਾ ਮੱਝਾਂ ਬੰਨੀਆਂ ਪਈਆਂ, ਆਹੀ ਆ ਘਰ ਦਾ ਕੰਮ, ਉਹ ਕਰ ਲੂੰਗੀ ਮੈਂ।
ਚੱਲ ਕੋਈ ਗੱਲ ਨਹੀਂ, ਫਿਰ ਮੈਂ ਇਹਨਾਂ ਨੂੰ ਪੁੱਛ ਲੈਂਦੀ ਆ, ਫਿਰ ਅਸੀਂ ਅੱਜ ਸ਼ਾਮ ਨੂੰ ਹੀ ਚਲੇ ਜਾਵਾਂਗੇ।
ਹਾਂ ਠੀਕ ਹੈ,
ਚੰਗਾ।
ਜਾ ਆ, ਦੇਖਾਂ ਕਿਹੜੇ ਦਿਨ ਦੇ ਤੈਨੂੰ ਤਿਉਰ ਲਈ ਬੈਠੇ ਉਹ ਖੋਆ ਕੱਢੀ ਕਿ ਮੂੰਗਫਲੀਆਂ ਰਿਉੜੀਆਂ ਤੇਰੀਆਂ।
ਲੈ, ਸਾਰੀ ਦਿਹਾੜੀ ਫੋਨ ਹੀ ਦੇਖੀ ਜਾਂਦੇ ਰਹਿੰਦੇ ਹੋ ਤੁਸੀਂ, ਥੱਲੇ ਵੀ ਦੇਖ ਲਿਆ ਕਰੋ ਕੀ ਹੁੰਦਾ ਕੀ ਨਹੀਂ ਹੁੰਦਾ।
ਕਿਉਂ, ਥੱਲੇ ਕੀ ਹੁੰਦਾ?
ਮਾੜਾ ਮੋਟਾ ਕੰਮ ਵੀ ਕਰਾ ਦਿਆ ਕਰੋ ਉਹਦੇ ਡੰਗਰ ਪਸ਼ੂਆਂ ਦਾ।
ਕੰਮ ਕਰਕੇ ਦਸ ਮਿੰਟ ਬੈਠਾ ਸੀ।
ਨਾਲੇ ਮੈਂ ਤੁਹਾਨੂੰ ਐਂ ਕਹਿੰਦੀ ਸੀ, ਮੈਂ ਨਾ ਪਿੰਡ ਜਾਣਾ ਸੀਗਾ, ਨਾ ਤਾਂ ਭਾਬੀ ਨੇ ਫੋਨ ਲਾਇਆ ਨਾ ਵੀਰੇ ਨੇ ਫੋਨ ਲਾਇਆ, ਕਿੰਨੇ ਦਿਨ ਹੋ ਗਏ ਉਹਨਾਂ ਦਾ ਫੋਨ ਵੀ ਨਹੀਂ ਆਇਆ ਕੋਈ। ਮੇਰਾ ਜੀ ਜਿਹਾ ਨਹੀਂ ਲੱਗਦਾ, ਜੇ ਮੈਂ ਕਹੂੰ ਤੁਸੀਂ ਕਹੋ ਤਾਂ ਮੈਂ ਚਲੀ ਜਾਵਾਂ ਪਿੰਡ।
ਉਹ ਹੁਣ ਤਿਉਹਾਰਾਂ ਦੇ ਦਿਨ ਚੱਲੀ ਜਾਂਦੇ ਆ, ਹਜੇ ਕੀ ਹੈ, ਤੂੰ ਫੇਰ ਜਾ ਆਈ ਕਦੇ।
ਫਿਰ ਕਦੋਂ ਜਾ ਆਊਂ? ਹੁਣੀ ਟਾਈਮ ਆ।
ਫੇਰ ਜਾ ਆਈ, ਬ- ਮਾਤਾ ਨੂੰ ਪੁੱਛ ਲੈ ਬਾਕੀ।
ਮੰਮੀ ਨਾਲ ਤਾਂ ਮੈਂ ਗੱਲ ਕਰ ਲਈ ਸੀਗੀ, ਮੰਮੀ ਕਹਿੰਦੀ ਕੋਈ ਗੱਲ ਨਹੀਂ ਭਾਈ ਚਲੀ ਜਾ, ਹੋਰ ਕੀ ਆ, ਕੰਮ ਹੀ ਆ, ਦੋ ਦਿਨ ਮੈਂ ਕਰ ਲੂੰਗੀ ਔਖੀ ਸੌਖੀ।
ਚੱਲ ਕੋਈ ਨਹੀਂ, ਫਿਰ ਜਾ ਆ ਜੇ ਜਾ ਕੇ ਆਉਣਾ।
ਫਿਰ ਤੁਸੀਂ ਐਂ ਕਰੋਗੇ, ਮੈਨੂੰ ਛੱਡ ਆਉਂਗੇ?
ਛੱਡ ਆਉਂਗਾ, ਤੂੰ ਚੱਲ ਹੋ ਤਿਆਰ, ਮੈਂ ਮਾਤਾ ਨਾਲ ਕਰਦਾ ਗੱਲ ਉਹਨੇ।
ਬੱਸ ਚੜਾ ਕੇ ਆਉਂਗੇ?
ਹੋਰ ਹੁਣ
ਨਾ ਤੁਸੀਂ ਐਂ ਕਰਦੇ, ਮੈਨੂੰ ਨਾਲ ਹੀ ਲੈ ਕੇ ਚਲੇ ਜਾਂਦੇ, ਇੱਕ ਰਾਤ ਰਹਿ ਕੇ ਮੁੜ ਆਉਂਦੇ, ਸਵੇਰੇ ਆ ਜਾਂਦੇ।
ਮੇਰਾ ਕਿੱਥੇ ਟਾਈਮ ਆ, ਤੂੰ ਜਾ ਆ, ਜਾ ਕੇ ਆਉਣਾ ਜਿਹੜਾ ਇੱਕ ਦਿਨ, ਅਸਲ ਤਾਂ ਹਜੇ ਰਹਿੰਦੀ ਤੂੰ, ਹਜੇ ਕੀ ਆ,
ਚੱਲ ਕੋਈ ਨਾ, ਫਿਰ ਮੈਂ ਤਿਆਰ ਹੁੰਨੀ ਆ, ਤੁਸੀਂ ਮੈਨੂੰ ਚੜਾਈ ਆਇਓ ਬਸ।
ਫੇਰ ਕਦੇ ਜਾ ਆਉਂਦੀ। ਚੱਲ ਛੱਡ ਕੇ ਆਵਾਂ ਯਾਰ। ਕਿਵੇਂ ਮਾਂ ਵੀਰਪਾਲ ਜਾਣ ਨੂੰ ਕਹਿੰਦੀ ਐ?
ਜਾ ਆਉਂਦੇ ਭਾਈ, ਮੈਨੂੰ ਵੀ ਕਹਿੰਦੀ ਸੀ, ਮੂੰਹ ਜਾਂ ਹੋਰ ਊਂ ਜੇ ਕਰੀ ਬੈਠੀ ਸੀਗੀ।
ਮੈਂ ਤਾਂ ਆਖਿਆ ਸੀ, ਮੈਂ ਕਿਹਾ ਹਜੇ ਤਿਉਹਾਰਾਂ ਦੇ ਦਿਨ ਆ, ਠਹਿਰ ਕੇ ਵਗ ਜਾਂਦੀ। ਉਹ ਕਹਿੰਦੇ
ਵੇ ਜਾ ਆਉਂਦੇ, ਦੇਖ ਆਉਂਦੇ ਦੋ ਦਿਨ ਭਰਾ ਭਰਜਾਈ ਦੇ ਨਜ਼ਾਰੇ, ਕਿਹੋ ਜਿਹਾ ਟੁਕੜਾ ਦਿੰਦੇ ਆ, ਪਤਾ ਹੀ ਹੈ ਤੈਨੂੰ ਉਹਨਾਂ ਦਾ।
ਠੰਡ 'ਚ ਫਿਰ ਕੰਮ ਕੁੰਮ ਦਾ ਔਖਾ ਹੋ ਜਾਊਗਾ ਤੈਨੂੰ।
ਕੰਮ ਕਿੰਨਾ ਕੁ ਆਪਣੇ, ਦੋ ਦਿਨ ਦੀ ਗੱਲ ਆ, ਸਾਰ ਲਾਂਗੇ, ਬਾਹਲੇ ਦਿਨ ਆਪ ਹੀ ਨਹੀਂ ਛੱਡਦੇ ਆਪਾਂ ਇਹਨੂੰ।
ਦੇਖ ਲਾ ਬਾਕੀ।
ਨਾਲੇ ਇਹਨੇ ਕਿੰਨਾ ਕੁ ਜੀ ਲਾਉਣਾ, ਆਪ ਹੀ ਭੱਜੂਗੀ ਉੱਥੋਂ।
ਇਹ ਤਾਂ ਹੈ।
ਹੈ ਪਤਾ ਨਹੀਂ ਤੈਨੂੰ?
ਐਂ ਤਾਂ ਪਤਾ ਮੈਨੂੰ, ਰਹਿੰਦੀ ਤਾਂ ਹੈ ਨਹੀਂ ਇਹ।
ਫੇਰ ਰਹਿੰਦੀ ਤਾਂ ਹੈ ਨਹੀਂ, ਇਹਦੇ ਡਾਉ ਜਾ ਉੱਠਦਾ ਹੀ ਹੁੰਦਾ ਹੈਗਾ ਦੋ ਚਾਰ ਮਹੀਨਿਆਂ ਤੋਂ।
ਹਾਂ। ਹੂੰ ਹੂੰ, ਨਾਲੇ ਦੋ ਇੱਧਰੋਂ ਭੱਜਦੀ ਆ, ਫਿਰ ਦੋ ਦਿਨਾਂ ਨੂੰ ਉੱਧਰੋਂ ਭੱਜੂਗੀ।
ਫੇਰ ਚੱਲ ਜਾ ਆਉਂਦੇ, ਕੋਈ ਨਾ। ਤੂੰ ਛੱਡ ਕੇ ਆਏਂਗਾ ਕਿ ਫੋਨ ਕਰੇਂਗਾ ਭਰਾ ਨੂੰ?
ਮੈਂ ਹੀ ਛੱਡ ਕੇ ਆਉਣਾ।
ਆ ਉਹ ਨਹੀਂ ਆਉਂਦੇ ਹੈਗੇ, ਉਹਨਾਂ ਦਾ ਤੇਲ ਮੁੱਚੂਗਾ।
ਹਾਂ। ਹੂੰ ਹੂੰ।
ਹਾਂ, ਨਾਲੇ ਉਹ ਤਾਂ ਨਾਲੇ ਕੰਮ ਛੱਡ ਕੇ ਤਾਂ ਜ਼ਮੀਨ ਰਾਜੀ ਇਹਦਾ ਭਰਾ।
ਉਹ ਕਿੱਥੇ ਆਉਂਦੇ ਆ, ਇਹ ਤਾਂ ਊਈਂ ਇਹੀ ਲੱਗ ਜਾਂਦੀ ਹੈ।
ਹਾਂ, ਚੀਪੜ ਦਾ ਹੈਗਾ। ਚੱਲ ਆਵੇ ਨਾ ਆਵੇ ਇੱਕ ਬਰਾਬਰ ਹੈ।
ਉਹਨਾਂ ਵੱਲੋਂ ਤਾਂ ਆਵੇ ਨਾ ਆਵੇ। ਹਾਂ।
ਚੱਲ ਖਾ ਆਉਂਦੇ, ਦੇਖਾਂ ਕਿਹੋ ਜਿਹੇ ਗੁਲਗੁਲੇ ਲਾ ਕੇ ਦਿੰਦੀ ਆ ਭਰਜਾਈ ਚਾਰ ਦਿਨ।
ਚੱਲ ਮੈਂ ਛੱਡਿਆ ਆਵਾਂ ਉਹਨਾਂ ਨੂੰ।
ਕਰ ਲਾ ਤਿਆਰੀ, ਆ ਕੇ ਫਿਰ ਬੂਸ ਬੂਸ ਜੇ ਕਰੂਗੀ ਫੇਰ ਮੈਂ ਦੇਊਂ ਤੇਰੇ ਇਸ ਲਈ ਇਹਨੂੰ।
ਸਾਗ ਕਿਹੜਾ ਐਵੇਂ ਬਣ ਜਾਂਦਾ ਹੈ, ਸਾਰਾ ਦਿਨ ਖਾ ਜਾਂਦਾ ਹੈ। ਲੈ ਉਹ ਕਿਵੇਂ ਆਉਂਦੀ ਹੈਗੀ? ਹੁਣ ਤਾਂ ਹੋਏ ਸੀਗੇ ਚਾਰ ਦਿਨ ਗਈ ਨੂੰ, ਉਹਦੀ ਆ ਜਾਂਦੀ ਹੈਗੀ, ਪਤਾ ਨੀ ਕੀ ਇੱਥੇ ਧਰਿਆ ਇਹਦਾ।
ਭਾਬੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਹੋ ਠੀਕ ਹੈ?
ਹਾਂ ਵਧੀਆ।
ਆ ਲੈ ਲੈ ਪੀੜੀ।
ਕਿਵੇਂ ਅੱਜ ਸਾਗ ਜਿਹਾ ਧਰੀ ਜਾਂਦੇ ਹੋ? ਹੈਂ?
ਹਾਂ ਬਹਿ ਜਾ।
ਵੀਰਾ ਨੀ ਦਿਖਦਾ ਮੈਨੂੰ, ਕਿਤੇ ਗਿਆ ਵਾ ਸੀ?
ਉਹ ਤਾਂ ਕੰਮ ਤੇ ਗਏ ਵੇ ਹੈਗੇ।
ਅੱਛਾ ਕੰਮ ਤੇ ਗਏ ਆ।
ਹਾਂ।
ਚੱਲ ਵਧੀਆ ਹੋ ਗਿਆ ਤੂੰ ਸਾਗ ਧਰਦੀ ਆ। ਤੈਨੂੰ ਪਤਾ ਨਾ ਮੈਂ ਛੋਟੀ ਹੁੰਦੀ ਕਿੰਨਾ ਸਾਗ ਖਾਂਦੀ ਹੁੰਦੀ ਸੀਗੀ।
ਅੱਛਾ, ਤੈਨੂੰ ਪਸੰਦ ਹੈ?
ਹਾਂ, ਮੈਨੂੰ ਬਹੁਤ ਪਸੰਦ ਆ। ਮੈਨੂੰ ਮਾਂ ਦੇ ਹੱਥਾਂ ਦਾ ਸਾਗ ਬਾਹਲਾ ਸਵਾਦ ਲੱਗਦਾ ਹੁੰਦਾ ਸੀ। ਮੱਕੀ ਦੀਆਂ ਰੋਟੀਆਂ ਲਾਉਂਦੀ ਹੁੰਦੀ ਸੀ ਚੁੱਲ੍ਹੇ ਤੇ ਬਹਿ ਕੇ। ਅੱਜ ਤਾਂ ਪੁਰਾਣੀ ਯਾਦ ਆ ਗਈ ਮੈਨੂੰ।
ਅੱਛਾ ਚੱਲ ਅੱਜ ਤੂੰ ਲਾ ਲਈ ਮੱਕੀ ਦੀਆਂ ਰੋਟੀਆਂ।
ਹਾਂ ਭਾਬੀ, ਮੈਨੂੰ ਤਾਂ ਮੱਕੀ ਦੀਆਂ ਰੋਟੀਆਂ ਲਾਉਣੀਆਂ ਨਹੀਂ ਆਉਂਦੀਆਂ ਹੈਗੀਆਂ।
ਫੇਰ ਮੱਕੀ ਦੀਆਂ ਰੋਟੀਆਂ ਕਿਹੜਾ ਐਵੇਂ ਲੈ ਜਾਂਦੀਆਂ ਨੇ, ਪਤਾ ਕਿੰਨਾ ਘੋਲ ਕਰਨਾ ਪੈਂਦਾ ਹੈ। ਫੇਰ ਖਾਣੀਆਂ ਹੀ ਸੌਖੀਆਂ ਨੇ ਉਹ।
ਫਿਰ ਕੀ ਹੁੰਦਾ ਭਾਬੀ, ਬਣਾ ਦੀ ਨਾ, ਮੈਂ ਕਿਹੜਾ ਰੋਜ਼ ਰੋਜ਼ ਆਉਣਾ ਹੁੰਦਾ, ਇੱਕ ਦਿਨ ਰੋਟੀ ਖਾਣੀ ਹੁੰਦੀ ਆ, ਉਹ ਕਿਹੜਾ ਉਹ ਵੀ ਨੀ ਤੁਸੀਂ ਤਾਂ ਕਲੇਸ਼ ਪਾ ਕੇ ਬਹਿ ਜਾਂਦੇ ਹੋ।
ਚੱਲ ਕੋਈ ਨੀ ਬਣਾ ਲਾਂਗੇ। ਤੇ ਹੋਰ ਦੱਸ, ਚਾਹ ਬਣਾਵਾਂ?
ਉਹ ਵੀ ਤੁਹਾਡੀ ਮਰਜ਼ੀ ਆ, ਬਣਾਉਣੀ ਆ ਤਾਂ ਬਣਾ ਦਿਓ, ਨਹੀਂ ਦੇਖ ਲਓ।
ਤੇ ਚਾਹ ਤਾਂ ਬਣਾ ਹੀ ਲੈਣੀ ਆ ਮੈਂ ਘੁੱਟ।
ਤਾਂ ਬਣਾ ਦਿਓ, ਮੈਂ ਕਰ ਦਿੰਦੀ ਆ। ਠੀਕ ਆ। ਲੈ, ਭਾਬੀ ਦਾ ਵੀ ਜਮਾ ਸਰਿਆ ਹੀ ਪਿਆ। ਇੰਨੇ ਚਾਵਾਂ ਨਾਲ ਆਈ ਸੀ ਵੀ ਚੱਲ ਦੋ ਦਿਨ ਮੈਂ ਪੇਕੇ ਲਾ ਆਵਾਂ, ਆਉਂਦੀ ਨੂੰ ਲੈ ਮੈਨੂੰ ਕਹਿੰਦੀ ਆ ਗਈ, ਮੱਕੀ ਦੀਆਂ ਰੋਟੀਆਂ ਆਪ ਲਾ ਕੇ ਖਾ ਲਈ। ਕਮਲੀਏ, ਜੇ ਮੈਂ ਆਪ ਹੀ ਲਾ ਕੇ ਖਾਣੀਆਂ ਹੁੰਦੀਆਂ, ਮੇਰਾ ਕਿਹੜਾ ਘਰ ਨਹੀਂ ਸੀ ਉੱਥੇ, ਉੱਥੇ ਕਿਹੜਾ ਮੈਨੂੰ ਰੋਟੀਆਂ ਨਹੀਂ ਸੀ ਲਾਉਣੀਆਂ ਆਉਂਦੀਆਂ। ਇਹ ਤਾਂ ਮਾਂ ਦੇ ਪਿਆਰ ਦਾ ਹੀ ਉਹ ਸੀ, ਭੁੱਖੀ ਸੀ ਮੈਂ ਤਾਂ। ਮੈਨੂੰ ਐ ਸੀ ਚੱਲ ਮੈਨੂੰ ਤਾਂ ਆਪਦੀ ਭਰਜਾਈ ਦੇ ਵਿੱਚ ਵੀ ਮਾਂ ਹੀ ਦਿਖਦੀ ਆ, ਵੀ ਵੱਡੀ ਭਰਜਾਈ ਮਾਵਾਂ ਵਰਗੀ ਹੁੰਦੀ ਆ। ਦੋ ਦਿਨ ਉਹਦੇ ਕੋਲੇ ਜਾ ਕੇ ਇੰਨੇ ਨਾ ਦੁੱਖ ਸੁੱਖ ਹੌਲਾ ਕਰਿਆ ਆਊਂ। ਪਰ ਮੈਨੂੰ ਲੱਗਦਾ ਮੇਰੇ ਆਉਣ ਤੇ ਭਰਜਾਈ ਖੁਸ਼ ਨਹੀਂ ਹੈਗੀ। ਚੱਲ ਮਣਾ, ਪੇਕੇ ਵੀ ਮਾਵਾਂ ਨਾਲ ਹੀ ਹੁੰਦੇ, ਸਹੀ ਕਿਹਾ ਇਹ।
ਆ ਲਓ ਜੀ। ਹੋਰ ਸਾਰੇ ਠੀਕ ਸੀ ਉੱਥੇ?
ਹਾਂ ਵਧੀਆ ਭਾਬੀ, ਤੁਸੀਂ ਦੱਸੋ। ਨਾ ਤੁਸੀਂ ਕਦੇ ਫੋਨ ਹੀ ਨਹੀਂ ਕਰਿਆ, ਨਾ ਵੀਰੇ ਨੇ ਫੋਨ ਕਰਿਆ, ਨਾ ਤੁਸੀਂ ਕਦੇ ਫੋਨ ਕਰਿਆ ਮੈਨੂੰ।
ਬਸ ਠੀਕ ਆ, ਵਧੀਆ।
ਕੀ ਗੱਲ ਹੋ ਗਈ? ਕੋਈ ਗੁੱਸਾ ਗਿਲਾ ਸਾਡੇ ਨਾਲ?
ਨਹੀਂ, ਗੁੱਸੇ ਗਿੱਲੇ ਵਾਲੀ ਤਾਂ ਕੋਈ ਗੱਲ ਨਹੀਂ ਵੀਰਪਾਲ, ਟਾਈਮ ਹੀ ਨਹੀਂ ਲੱਗਿਆ ਸਾਨੂੰ।
ਅੱਛਾ ਭਾਬੀ, ਅੱਠ ਦਸ ਦਿਨ ਹੋ ਗਏ, ਕਦੇ ਟਾਈਮ ਨਹੀਂ ਮਿਲਿਆ ਤੁਹਾਨੂੰ ਮੇਰੇ ਨਾਲ ਗੱਲ ਕਰਨ ਦਾ?
ਹੂੰ ਤੁਹਾਨੂੰ ਪਤਾ ਹੀ ਹੈ ਘਰ ਦੇ ਕੰਮ ਹੀ ਇੰਨੇ ਹੁੰਦੇ ਆਗੇ।
ਭਾਬੀ ਕੰਮ ਤਾਂ ਸਾਰਿਆਂ ਨੂੰ ਹੀ ਹੁੰਦੇ ਆ, ਠੀਕ ਆ। ਕੀ ਹੁਣ ਤੁਸੀਂ ਆਪਦੇ ਪਿੰਡ ਨਹੀਂ ਫੋਨ ਲਾਉਂਦੇ, ਪੇਕਿਆਂ ਨੂੰ ਫੋਨ ਨਹੀਂ ਲਾਉਂਦੇ, ਮਾਂ ਨਾਲ ਗੱਲ ਨਹੀਂ ਕਰਦੇ?
ਉਹਨਾਂ ਦਾ ਆਪਦਾ ਹੀ ਆ ਜਾਂਦਾ, ਮੇਰੇ ਕੋਲ ਤਾਂ ਉਹਨਾਂ ਨੂੰ ਲਾਉਣ ਨੂੰ ਟਾਈਮ ਵੀ ਹੈ ਨਹੀਂਗਾ।
ਮੈਂ ਤਾਂ ਜਦੋਂ ਤੁਹਾਨੂੰ ਫੋਨ ਲਾਉਣੀ ਆ, ਤੁਸੀਂ ਤਾਂ ਮੇਰਾ ਫੋਨ ਵੀ ਨਹੀਂ ਚੱਕਦੇ। ਮੈਂ ਵੀਰੇ ਨੂੰ ਲਾਉਣੀ ਆ, ਵੀਰਾ ਨਹੀਂ ਚੱਕਦਾ। ਚਲੋ ਉਹ ਤਾਂ ਕੋਈ ਗੱਲ ਨਹੀਂ, ਉਹ ਤਾਂ ਆਏਂ ਆਗੇ ਵੀ ਆਪਦਾ ਕੰਮ ਕਰ ਧੰਦੇ 'ਚ ਰੁੱਝਿਆ ਰਹਿੰਦਾ। ਤੁਸੀਂ ਤਾਂ ਘਰੇ ਹੀ ਹੁੰਦੇ ਹੋ, ਕਮ ਸੇ ਕਮ ਤੁਸੀਂ ਤਾਂ ਫੋਨ ਚੱਕ ਲਿਆ ਕਰੋ।
ਮੈਨੂੰ ਉਹਨਾਂ ਨੇ ਕਈ ਵਾਰੀ ਆ ਕੇ ਦੱਸਿਆ ਵੀ ਆ ਵੀ ਵੀਰਪਾਲ ਦਾ ਫੋਨ ਆਇਆ। ਮੈਂ ਕਹਿੰਦੀ ਚੱਲ ਮੈਂ ਲਾਉਣੀ ਹੈਗੀ, ਫੇਰ ਤੈਨੂੰ ਪਤਾ ਕੰਮਾਂ ਕੁੰਮਾਂ 'ਚ ਫੇਰ ਭੁੱਲ ਜਾਈਦਾ।
ਚੱਲ ਕੋਈ ਨਾ, ਮੇਰੀ ਗੱਲ ਸੁਣ ਭਾਬੀ, ਧੀਆਂ ਨਾ ਕੁਛ ਲੈਣ ਦੇਣ ਦੀਆਂ ਭੁੱਖੀਆਂ ਨਹੀਂ ਹੁੰਦੀਆਂ, ਧੀਆਂ ਤਾਂ ਪਿਆਰ ਦੀਆਂ ਭੁੱਖੀਆਂ ਹੁੰਦੀਆਂ। ਬਸ ਇੰਨਾ ਹੀ ਬਹੁਤ ਆ, ਤੁਸੀਂ ਦੁੱਖ ਦੇ ਸੁੱਖ ਦੇ ਮੇਰੇ ਕੋਲੇ ਜਾ ਕੇ ਖੜ ਜਿਆ ਕਰੋ, ਮੈਨੂੰ ਕਿਸੇ ਚੀਜ਼ ਦੀ ਤੋਟ ਨਹੀਂ ਹੈਗੀ ਉੱਥੇ।
ਵੀਰਪਾਲ, ਅਸੀਂ ਸੋਚੀ ਜਾਂਦੇ ਸੀਗੇ ਵੀ ਹੁਣ ਨਾ ਲੋਹੜੀ ਦਾ ਤਿਉਹਾਰ ਆਉਣਾ ਹੈ ਤੇ ਵੀ ਚੱਲ ਆਪਾਂ ਜਾ ਆਵਾਂਗੇ ਵੀਰਪਾਲ ਕੋਲੇ। ਇਹ ਵੀ ਕਹਿੰਦੇ ਸੀਗੇ ਵੀ ਇੱਕ ਦਿਨ ਮੈਂ ਵੀ ਛੁੱਟੀ ਲੈ ਲੂੰਗਾ, ਚੱਲ ਵੀ ਉੱਦੇ ਜਾ ਆਵਾਂਗੇ, ਤੇ ਆਉਣਾ ਹੀ ਸੀਗਾ ਉਹ ਕੁਦਰਤੀ ਚੱਲ ਤੂੰ ਹੀ ਆ ਗਈ ਹੁਣ।
ਬਸ ਮੇਰਾ ਤਾਂ ਨਾ ਦਿਲ ਜਿਹਾ ਨਹੀਂ ਸੀ ਲੱਗਦਾ, ਮੈਂ ਤਾਂ ਤਾਂ ਆ ਗਈ, ਮੈਂ ਕਿਹਾ ਚੱਲ ਦੋ ਦਿਨ ਲਾ ਆਉਂਦੇ ਹਾਂ।
ਤੇ ਹੋਰ ਮਾਸੀ ਜੀ ਵਰਗੇ ਠੀਕ ਸੀਗੇ? ਵਧੀਆ?
ਹਾਂ ਵਧੀਆ ਸੀ, ਠੀਕ ਸੀਗੀ।
ਅੱਛਾ।
ਹਾਂ, ਵੀਰਾ ਕਦੋਂ ਆਉਣਾ ਹੁੰਦਾ ਸ਼ਾਮ ਨੂੰ?
ਹਾਂ, ਉਹ ਤਾਂ ਸ਼ਾਮ ਨੂੰ ਹੀ ਆਉਂਦੇ ਹੈਗੇ।
ਅੱਛਾ, ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਭਾਬੀ, ਤੁਸੀਂ ਕਰ ਲਓ ਆਪਦਾ ਕੰਮ, ਸਾਗ ਸੂਗ ਬਣਾ ਲਓ, ਕਿਉਂਕਿ ਸਾਰੀ ਦਿਹਾੜੀ ਫਿਰ ਐਂ ਫੁੱਟ ਜਾਂਦੀ ਹੈ ਸਾਗ ਤੇ।
ਹਾਂ, ਕੋਈ ਨਾ ਬਣਾਉਣੀ ਆ ਵੀਰਪਾਲ, ਚਾਹ ਪੀ ਲੈ, ਠੰਡੀ ਨਾ ਹੋ ਜੇ। ਤੇ ਨਾ ਤੁਸੀਂ ਰਹੋਗੇ ਨਾ ਅੱਜ ਤਾਂ?
ਹਾਂਜੀ ਹਾਂ, ਮੈਂ ਤਾਂ ਰਹੂੰਗੀ ਹੁਣ ਦੋ ਦਿਨ ਲਾ ਕੇ ਜਾਊਂਗੀ ਬਸ।
ਅੱਛਾ, ਚੱਲ ਵਧੀਆ ਫਿਰ ਵੀ।
ਹਾਂਜੀ
ਤੇ ਚੱਲ ਮੈਂ ਸਾਗ ਦੇਖ ਲਾਂ ਚੰਗਾ।
ਠੀਕ ਹੈ। ਦੇਖ ਲਓ, ਹੋਰ ਤਾਂ ਭਾਬੀ ਨੂੰ ਕੋਈ ਬਹਾਨਾ ਨਹੀਂ ਸੁੱਝਿਆ, ਮੈਨੂੰ ਕਹਿੰਦੀ ਮੇਰਾ ਤਾਂ ਟਾਈਮ ਹੀ ਨਹੀਂ ਲੱਗਦਾ ਕੰਮਾਂ ਕਾਰਾਂ 'ਚ। ਹਾਂ ਭੈਣੇ, ਤੇਰਾ ਕਾਹਨੂੰ ਟਾਈਮ ਲੱਗਦਾ, ਜਦੋਂ ਤੂੰ ਆਪਣੇ ਪੇਕਿਆਂ ਨੂੰ ਫੋਨ ਕਰਨਾ ਹੁੰਦਾ ਤੈਨੂੰ ਤਾਂ ਉਦੋਂ ਟਾਈਮ ਲੱਗ ਜਾਂਦਾ। ਅੱਜ ਜੇ ਮੇਰੀ ਮਾਂ ਹੁੰਦੀ, ਉਹਨੂੰ ਇੰਨੀ ਉਡੀਕ ਹੋਣੀ ਸੀ, ਲੈ ਮੇਰੀ ਧੀ ਆ ਗਈ। ਬਾਹਲਾ ਮਨ ਦੁਖੀ ਹੋ ਗਿਆ ਮੇਰਾ ਤਾਂ ਅੱਜ। ਕੋਈ ਗੱਲ ਨਹੀਂ, ਵੀਰੇ ਨੂੰ ਕਹਿ ਕੇ ਜਾਊਂਗੀ ਵੀ ਵੀਰੇ ਤੂੰ ਤਾਂ ਮੇਰੇ ਕੋਲ ਆ ਜਾ ਕਰ, ਮੈਨੂੰ ਹੋਰ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ, ਬਸ ਇਕੱਲੀ ਮਾਂ ਦੀ ਕਮੀ ਮਹਿਸੂਸ ਹੁੰਦੀ ਹੈ। ਮੈਨੂੰ ਲੱਗਦਾ ਵੀਰਾ ਵੀ ਹੁਣ ਭਰਜਾਈ ਦੇ ਮਗਰ ਲੱਗਣ ਲੱਗ ਗਿਆ, ਤਾਂ ਹੀ ਮੇਰਾ ਫੋਨ ਵੀ ਨਹੀਂ ਚੁੱਕਦਾ ਹੈਗਾ। ਆ ਜਾਂਦੇ, ਅੱਜ ਕਰਦੀ ਹਾਂ ਗੱਲ।
ਲੈ ਵੀਰਪਾਲ ਆਈ ਬੈਠੀ ਹੈ।
ਆ ਗਏ ਵੀਰੇ?
ਹੋਰ ਵੀਰਪਾਲ ਠੀਕ ਹੈ?
ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕਦੋਂ ਆਈ ਸੀ?
ਬਸ ਮੈਂ ਤਾਂ ਥੋੜਾ ਟਾਈਮ ਹੋਇਆ, ਦੋ ਕੁ ਘੰਟੇ ਹੋਏ ਆਈ ਨੂੰ।
ਅੱਛਾ, ਚਲੋ ਹੋਰ ਖੈਰ ਸੁੱਖ ਆ ਸਾਰੇ?
ਹਾਂ ਹਾਂ ਵਧੀਆ ਵੀਰੇ ਵਧੀਆ।
ਚੱਲ ਵਧੀਆ ਫਿਰ ਤਾਂ। ਤੇ ਫੋਨ ਕਰ ਦਿੰਦੀ, ਮੈਂ ਚੜਾ ਲਿਆਉਂਦਾ ਤੈਨੂੰ ਅੱਡੇ ਤੋਂ।
ਵੀਰੇ ਫੋਨ ਤਾਂ ਮੈਂ ਤੁਹਾਨੂੰ ਬਥੇਰਾ ਕਰਦੀ ਆ, ਪਰ ਤੁਸੀਂ ਫੋਨ ਮੇਰਾ ਚੱਕਦੇ ਹੀ ਨਹੀਂ ਹੈਗੇ। ਅੱਡੇ ਤੋਂ ਕਿੱਥੋਂ ਚੜਾਇਆ ਹੁੰਦਾ।
ਉਹ ਵੀਰਪਾਲ ਤੂੰ ਨੰਬਰ ਕਿਹੜਾ ਲਾਈ ਜਾਨੀ ਹੈ, ਮੈਨੂੰ ਐਂ ਦੱਸ ਪਹਿਲਾਂ ਤਾਂ।
ਨੰਬਰ ਤਾਂ ਉਹੀ ਆ ਤੇਰਾ ਜਿਹੜਾ ਇਹ ਦਿੱਤਾ ਹੋਇਆ, ਹੋਰ ਕਿਹੜਾ ਨੰਬਰ ਹੈਗਾ?
ਉਹ ਨੰਬਰ ਤਾਂ ਬਦਲ ਲਿਆ ਸੀ ਵੀਰਪਾਲ, ਤੂੰ ਤਾਂ ਕੋਈ ਹੋਰ ਨੰਬਰ ਲਾਈ ਜਾਨੀ ਹੈ। ਜੇ ਤੂੰ ਫੋਨ ਲਾਉਂਦੀ ਮੈਂ ਚੱਕਦਾ ਨਾ।
ਨੰਬਰ ਬਦਲ ਲਿਆ ਸੀ ਤੁਸੀਂ?
ਹਾਂ, ਨੰਬਰ ਬਦਲ ਲਿਆ ਸੀ ਮੈਂ, ਡਿੱਗ ਪਿਆ ਸੀ ਉਹ ਨੰਬਰ ਮੇਰਾ।
ਫਿਰ ਤੁਸੀਂ ਤਾਂ ਮੈਨੂੰ ਦੱਸਿਆ ਵੀ ਨਹੀਂ ਵੀ ਭਾਈ ਮੈਂ ਨੰਬਰ ਬਦਲ ਲਿਆ। ਤੁਸੀਂ ਕਮ ਸੇ ਕਮ ਫੋਨ ਤਾਂ ਲਾ ਲੈਂਦੇ ਮੈਨੂੰ, ਕਿ ਭੈਣ ਦਾ ਨੰਬਰ ਵੀ ਨਹੀਂ ਸੀ ਯਾਦ ਹੁਣ।
ਉਹ ਮੈਨੂੰ ਐ ਸੀ ਉਹ ਮੈਨੂੰ ਐ ਸੀ ਤੇਰੀ ਭਰਜਾਈ ਨੇ ਤੈਨੂੰ ਦੱਸਤਾ ਹੋਣਾ ਵੀ ਤੁਹਾਡੀ ਤਾਂ ਰੋਜ਼ ਗੱਲ ਹੁੰਦੀ ਹੋਊਗੀ।
ਸਾਡੀ ਕਿੱਥੇ ਵੀਰੇ ਗੱਲ ਹੁੰਦੀ ਆ, ਮੈਂ ਤਾਂ ਭਰਜਾਈ ਵਾਲੇ ਤੇ ਵੀ ਲਾਇਆ ਸੀ, ਉਹਨੇ ਵੀ ਨਹੀਂ ਮੇਰਾ ਤਾਂ ਫੋਨ ਚੱਕਿਆ।
ਅੱਛਾ, ਚੱਲ ਹੋਰ ਦੱਸ, ਘਰੇ ਠੀਕ ਆ? ਬਾਈ ਦਾ ਕੀ ਹਾਲ ਹੈ? ਤੇ ਬਾਈ ਨਹੀਂ ਆਇਆ?
ਬਸ ਵਧੀਆ। ਬਸ ਫਿਰ ਤੈਨੂੰ ਪਤਾ ਘਰੇ ਔਖਾ ਹੋ ਜਾਂਦਾ, ਮੰਮੀ ਵੀ ਕੰਮ ਕੁੰਮ ਜਿਹਾ ਕਰਨਾ ਹੁੰਦਾ, ਬਾਕੀ ਖੇਤੀ ਪੱਤੀ ਦਾ ਤੈਨੂੰ ਪਤਾ ਹੀ ਆ। ਮੈਂ ਹੀ ਸੋਚਿਆ ਮੈਂ ਚੱਲ ਦੋ ਦਿਨ ਮੈਂ ਲਾ ਆਉਂਦੀ ਹਾਂ।
ਚੱਲ ਵਧੀਆ ਕੀਤਾ, ਦੋ ਦਿਨ ਤਾਂ ਕਾਹਨੂੰ, ਭਾਵੇਂ ਚਾਰ ਪੰਜ ਦਿਨ ਲਾ ਕੇ ਜਾ, ਤੇਰਾ ਆਪਦਾ ਘਰ ਹੈ। ਹੋਰ ਦੱਸ।
ਉਹ ਤਾਂ ਹੈਗਾ ਵੀਰੇ।
ਹੋਰ ਕਦੋਂ ਕੁ ਆਈ ਸੀ ਤੂੰ?
ਬਸ ਦੋ ਤਿੰਨ ਘੰਟੇ ਹੋਏ ਆ। ਨਾਲੇ ਮੇਰੀ ਗੱਲ ਸੁਣੋ, ਤੁਸੀਂ ਮੇਰੇ ਕੋਲੇ ਜਾਣੇ ਹੀ ਆਉਣੋਂ ਰਹਿ ਗਏ ਬਸ।
ਅੱਛਾ, ਦੋ ਤਿੰਨ ਘੰਟੇ ਹੋ ਗਏ। ਹਾਂ, ਉਹ ਕੀ ਕਰੀਏ ਵੀਰਪਾਲ, ਟਾਈਮ ਹੀ ਨਹੀਂ ਲੱਗਦਾ। ਅੱਜ ਮਾੜਾ ਜਿਹਾ ਅੱਧਾ ਘੰਟਾ ਮਸਾਂ ਛੁੱਟੀ ਲੈ ਕੇ ਆਏਗਾ, ਕੰਮ ਹੀ ਬਾਹਲਾ ਵਧਿਆ ਪਿਆ ਦੱਸ।
ਲੈ ਵੀਰੇ ਇੰਨੇ ਥੋੜ੍ਹੀ ਕੰਮ ਹੁੰਦੇ ਆ ਵੀ ਜਿਹੜੇ ਹਾਂ ਭੈਣਾਂ ਨੂੰ ਵੀ ਮਿਲਣ ਕੰਨੀਓ ਰਹਿ ਜਾਓ ਤੁਸੀਂ ਤਾਂ। ਫੋਨ ਵੀ ਨਹੀਂ ਕਰਦੇ ਤੁਸੀਂ ਭੈਣ ਨੂੰ ਮਿਲਣ ਦੀ ਤਾਂ ਗੱਲ ਬਹੁਤ ਦੂਰ ਦੀ ਰਹਿ ਗਈ।
ਕੀ ਕਰੀਏ। ਉਹ ਫੋਨ ਤਾਂ ਵੀਰਪਾਲ ਹੁਣ ਤੈਨੂੰ ਦੱਸਿਆ ਹੀ ਹੈ, ਨੰਬਰ ਬਦਲ ਲਿਆ ਸੀ, ਮੁੜ ਕੇ ਬਸ ਦਿਮਾਗ 'ਚ ਹੀ ਰਹੀ ਗੱਲ। ਹੂੰ, ਉਹ ਸਿਮ ਜਿਹਾ ਡਿੱਗ ਪਿਆ ਸੀ ਮੇਰਾ। ਤੇ ਹੋਰ ਸੁਣਾ, ਫਸਲਬਾੜੀ ਠੀਕ ਚੱਲੀ ਜਾਂਦੀ ਤੁਹਾਡੀ?
ਹਾਂ ਵਧੀਆ ਠੀਕ ਚੱਲੀ ਜਾਂਦੀ ਹੈ।
ਚੱਲ ਚੰਗੀ ਗੱਲ ਹੈ। ਰੋਟੀ ਟੁੱਕ ਖਾ ਲਿਆ?
ਹਾਂ ਹਾਂ ਬਸ ਚਾਹ ਪੀ ਲਈ ਸੀਗੀ, ਭਾਬੀ ਸਾਗ ਬਣਾਈ ਜਾਂਦੀ ਫਿਰ ਮੈਂ ਕਿਹਾ ਚੱਲ ਕੋਈ ਨਾ ਸ਼ਾਮ ਨੂੰ ਖਾਵਾਂਗੇ ਇਕੱਠੇ ਰੋਟੀ, ਵੀਰੇ ਨੂੰ ਆ ਜਾਂਦੇ।
ਅੱਛਾ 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 ਅੱਛਾ, ਚੱਲ ਚੱਲ ਵਧੀਆ। ਤੇ ਹੋਰ?
ਬਸ ਤੁਸੀਂ ਦੱਸੋ ਕਿਵੇਂ ਚੱਲਦਾ ਵੀਰੇ ਤੇਰਾ ਕੰਮ?
ਹਾਂ, ਕੰਮ ਵਧੀਆ ਹੈਗਾ। ਤੇ ਪਸ਼ੂ ਜੇ ਕਿਵੇਂ ਆ? ਪਸ਼ੂ ਜੇ ਤੁਸੀਂ ਕਹਿੰਦੇ ਬਿਮਾਰ ਜੇ ਹੋ ਗਏ ਸੀਗੇ?
ਹਾਂ ਬਸ ਠੀਕ ਆ ਹੁਣ ਤਾਂ, ਦਵਾਈ ਦੇਤੀ ਸੀਗੀ, ਵਧੀਆ ਹੁਣ ਤਾਂ।
ਅੱਛਾ, ਦਵਾਤੀ ਦਵਾਈ, ਚੱਲ ਵਧੀਆ।
ਹਾਂ ਪਰ ਆਇਆ ਤੈਨੂੰ ਪਤਾ ਜਦੋਂ ਬਿਮਾਰ ਹੋ ਜਾਏ ਨਾ ਡੰਗਰ ਪਸ਼ੂ ਫਿਰ ਦੁੱਧ ਘੱਟ ਜਾਂਦਾ।
ਉਹ ਠੰਡ ਜੀ ਆ ਅੱਜ ਕੱਲ੍ਹ ਨਾ, ਬਸ ਐਂ ਕਾ ਪੱਲੀ ਪੁੱਲੀ ਛੱਡ ਕੇ ਰੱਖਿਆ ਕਰੋ, ਵਧੀਆ ਫਿਰ ਇੰਨੇ ਨਾਲ ਬਚੇ ਰਹਿੰਦੇ ਹੈਗੇ ਹਨਾ।
ਹਾਂ
ਠੰਡ ਹੈਗੀ, ਆਉਂਦੀ ਜਾਂਦੀ ਮਾਰ ਦਿੰਦੀ ਠੰਡ ਤਾਂ।
ਹੋਰ ਸਹੀ ਗੱਲ ਆ।
ਚਲ ਚੰਗੀ ਗੱਲ ਹੈ ਫਿਰ ਤਾਂ, ਚੱਲ ਵਧੀਆ ਮਿਲ ਗਈ ਤੂੰ ਇੰਨਾ ਹਨਾ।
ਹੋਰ ਮੈਂ ਤਾਂ ਮਿਲ ਹੀ ਜਾਂਦੀ ਹਾਂ ਵੀਰੇ, ਮੈਨੂੰ ਤਾਂ ਬਰਾਗ ਆਈ ਜਾਂਦਾ, ਤੁਸੀਂ ਹੀ ਨਹੀਂ ਆਉਂਦੇ ਮੇਰੇ ਕੋਲ।
ਉਹ ਕੀ ਕਰੀਏ ਭੈਣੇ, ਕੰਮਾਂ 'ਚ ਨਿਕਲੇ ਹੀ ਨਹੀਂ ਆਉਂਦਾ ਦੱਸ ਹੁਣ। ਹੂੰ।
ਵੀਰੇ ਇਹ ਤਾਂ ਕੰਮ ਤਾਂ ਮੁੱਕਦੇ ਹੀ ਨਹੀਂ ਹੈਗੇ, ਬੰਦਾ ਮਰ ਜੂ ਪਰ ਕੰਮ ਨਹੀਂ ਮੁੱਕਦੇ। ਪਰ ਤੁਸੀਂ ਤਾਂ ਆਏਂ ਆ ਵੀ ਕਮ ਸੇ ਕਮ ਮੇਰੇ ਕੋਲੇ ਆ ਤਾਂ ਜਾਇਆ ਕਰੋ, ਦਿਨ ਤਿਉਹਾਰ ਨੂੰ ਹੀ ਆ ਜਾਇਆ ਕਰੋ। ਪਿਛਲੀ ਵਾਰ ਵੀ ਨਹੀਂ ਆਏ, ਐਤਕੀ ਵੀ ਮੈਂ ਕਿਹਾ ਚੱਲ ਕੋਈ ਗੱਲ ਨਹੀਂ ਭਾਈ ਮੈਂ ਆਪ ਹੀ ਜਾ ਆਉਂਦੀ ਹਾਂ।
ਉਦੋਂ ਬਣਾਈ ਸੀ ਰਾਏ ਜੀ, ਬਸ ਇੰਨੇ ਜੀ ਉਹ ਕੰਮ ਧੰਦੇ ਜੇ ਪੈ ਗਏ, ਬਸ ਉਧਰ ਨੂੰ ਤੁਰ ਗਏ। ਕੋਈ ਨਹੀਂ, ਐਤਕੀ ਆਵਾਂਗੇ ਤੇਰੇ ਕੋਲ ਜ਼ਰੂਰ, ਪੱਕਾ ਆਵਾਂਗੇ ਐਤਕੀ।
ਠੀਕ ਆ ਠੀਕ ਆ, ਚੱਲ ਕੋਈ ਨਾ ਵੀਰੇ ਕੱਪੜੇ ਬਦਲ ਲਾ।
ਹੂੰ, ਚੱਲ ਮੈਂ ਕੱਪੜੇ ਕੁੱਪੜੇ ਬਦਲਦਾ ਹੁੰਦੇ ਚੰਗਾ।
ਹਾਂ ਚੱਲ ਕੋਈ ਨਾ ਭਰਾਵਾ, ਮੈਨੂੰ ਪਤਾ ਹੀ ਆ ਕਿਹੜਾ ਤੂੰ ਆਉਣਾ। ਉਹ ਤਾਂ ਮਾਂ ਨਾਲ ਹੀ ਸੀ, ਉਹ ਭੇਜ ਦਿੰਦੀ ਸੀ ਤੁਹਾਨੂੰ ਵੀ ਲੈ ਮੇਰੀ ਧੀ ਉਡੀਕਦੀ ਹੋਊਗੀ, ਚਲੇ ਜਾਓ। ਹੁਣ ਸਾਰੀ ਡੋਰ ਭਾਬੀ ਹੱਥ ਆ, ਜੇ ਭਾਬੀ ਕਹੂਗਾ ਤਾਂ ਹੀ ਆਏਗਾ। ਚੱਲ ਇਹਦਾ ਵੀ ਕੀ ਦੋਸ਼ ਆ।
ਮੇਰੀ ਗੱਲ ਸੁਣੋ, ਤੁਸੀਂ ਕੁੜੀ ਨੂੰ ਮਿਲ ਲਏ?
ਹਾਂ। ਹਾਂ, ਮਿਲ ਲਿਆ ਸੀ। ਕਦੋਂ ਕੁ ਆਈ ਸੀ? ਮੈਨੂੰ ਤਾਂ ਕਹਿੰਦੀ ਮੈਨੂੰ ਦੋ ਘੰਟੇ ਹੋ ਗਏ ਆਈ ਨੂੰ।
ਹਾਂਜੀ, ਅੱਜ ਹੀ ਆਈ ਹੈਗੀ।
ਅੱਛਾ।
ਤੇ ਮੈਂ ਤਾਂ ਫਿਰ ਉੱਥੇ ਚੁੱਲ੍ਹੇ ਕੋਲੇ ਬੈਠੀ ਸੀਗੀ, ਉਹਦੀ ਆਈ ਹੈਗੀ।
ਅੱਛਾ ਅੱਛਾ।
ਤੇ ਮੈਂ ਆਖਿਆ ਸਾਰੇ ਦਸ ਪੰਦਰਾਂ ਦਿਨ ਤਾਂ ਹੋਏ ਆ ਇਹਨੂੰ ਗਈ ਨੂੰ, ਤੇ ਇੱਥੇ ਦੱਸ ਕੀ ਰੱਖਿਆਗਾ? ਬਾਹਾਂ ਆਕੜੀਆਂ ਤੀਜੇ ਦਿਨ ਉਰੇ ਨੂੰ ਉੱਡ ਲੈਂਦੀ ਆ ਬਸ, ਪਤਾ ਨਹੀਂ ਉੱਥੇ ਕੁਛ ਕਰਦੀ ਆ ਪਤਾ ਨੀ ਨਾ।
ਉਹ ਚੱਲ ਕੋਈ ਨਹੀਂ, ਕੰਮ ਧੰਦਾ ਨਿਬੇੜ ਲਿਆ ਹੋਣਾ ਫਸਲ ਬਾੜੀ ਦਾ, ਚੱਲ ਕਹਿੰਦੀ ਹੋਊ ਦੋ ਦਿਨ ਲਾ ਆਉਂਗੀ, ਫਿਰ ਕੀ ਹੁੰਦਾ?
ਦੋ ਦਿਨ ਲਾਉਣ ਨੂੰ ਉਹ ਵੀ ਘਰ ਇਹਦਾ ਆਪਦਾ ਹੀ ਹੈ ਜੇ ਸਮਝੇ ਤਾਂ।
ਹਾਂ, ਉਹ ਤਾਂ ਖੈਰ ਠੀਕ ਹੈ, ਚੱਲ ਕੋਈ ਨਹੀਂ, ਮਿਲ ਜੂਗੀ ਚਾਰ ਦਿਨ, ਐਡੀ ਕੀ ਗੱਲ ਹੈਗੀ, ਕੁਛ ਨਹੀਂ।
ਮਿਲਣ ਗਿਲਣ ਤਾਂ ਚੱਲ ਬਣਿਆ ਹੀ ਐ, ਬਾਈ ਨੂੰ ਨਾਲ ਲਿਆਉਂਦੀ, ਰਾਤ ਕੱਟ ਕੇ ਮੁੜ ਜਾਂਦੇ।
ਉਹ ਬਾਈ ਨੂੰ ਕੰਮ ਕੁੰਮ ਹੋਊਗਾ। ਤੇ ਇੱਕ ਸੱਚ, ਉਹ ਕਹਿੰਦੀ ਸੀ ਮੇਰੇ ਕੋਲ ਨੰਬਰ ਨਹੀਂ ਹੈਗਾ, ਤੇ ਤੂੰ ਦਿੱਤਾ ਨਹੀਂ ਨੰਬਰ ਉਹਨੂੰ ਆਪਣਾ ਨਵਾਂ ਜਿਹੜਾ ਦਿੱਤਾ ਸੀ ਮੈਂ?
ਨਾ, ਮੈਂ ਤਾਂ ਨਹੀਂ ਕੋਈ ਦਿੱਤਾ।
ਅੱਛਾ, ਦੇ ਦਿੰਦਾ ਸੀ ਮੇਰਾ ਨੰਬਰ।
ਹਾਂ,
ਚੱਲ ਕੋਈ ਨਹੀਂ, ਹੁਣ ਮੈਂ ਉਹ ਤੋਂ ਨੰਬਰ ਲੈ ਲੂੰਗਾ, ਇਹਦੇ ਵਿੱਚ ਉੱਡ ਗਿਆ ਸੀ ਨੰਬਰ ਉਹਦਾ।
ਤੇ ਮੈਂ ਤੁਹਾਨੂੰ ਐਂ ਕਹਿੰਦੀ ਸੀ, ਤੇ ਆਪਾਂ ਲੋਹੜੀ ਕਰਕੇ ਜਾਣਾ ਹੀ ਸੀ ਉਹਦੇ ਕੋਲੇ, ਤੇ ਹੁਣ ਚੱਲ ਇਹ ਬਹਾਨੇ ਨਾਲ ਹੀ ਆਪ ਆ ਗਈ, ਤੇ ਹੁਣ ਆਪਾਂ ਇਹਨੂੰ ਸਮਾਨ ਦਾ ਪੰਜ ਸੌ ਰੁਪਏ ਦੇਵਾਂਗੇ।
ਹੂੰ। ਹਾਂ ਹਾਂ, ਉਹ ਤਾਂ ਜਾਣਾ ਹੀ ਸੀ। ਹਾਂ,
ਤੇ ਹੁਣ
ਪੰਜ ਸੌ ਰੁਪਏ ਚ ਕੀ ਆਉਂਦਾ ਗਾ?
ਹੁਣ ਮੈਂ ਕਹਿੰਦੀ ਐ ਆਪਾਂ ਜਾਂਦੇ ਨੀ ਗੇ, ਸਮਾਨ ਦੇ ਬਸ ਇਹਨੂੰ ਪੈਸੇ ਹੀ ਦੇ ਦਾਂਗੇ, ਆਪੇ ਜਾਂਦੀ ਲੈ ਜੂਗੀ।
ਅੱਛਾ।
ਆਹੀ ਹੁੰਦਾ ਜਵਾਕਾਂ ਵਾਲੀ ਮੂੰਗਫਲੀ ਗੱਚਕ, ਉਹ ਲੈ ਜੂਗੀ ਜਾਂਦੀ ਹੋਈ।
ਹਾਂ, ਉਹ ਤਾਂ ਖੈਰ ਠੀਕ ਹੈ, ਚੱਲ ਹੀ ਕੋਈ ਨਾ, ਦੇ ਦਿਆਂਗੇ ਪੰਜ ਸੌ ਸੱਤ ਸੌ ਰੁਪਈਆ, ਹੋਰ ਕੋਈ ਗੱਲ ਨਹੀਂ, ਕੁਛ ਕਿਰਾਇਆ ਕਰੂਆ ਹੋ ਜਾਊਗਾ ਵਿਚਾਰੀ ਦਾ।
ਹੂੰ ਕਿਉਂਕਿ ਜੇ ਦੁਬਾਰੇ ਗਏ ਆਪਾਂ ਹਜ਼ਾਰ ਰੁਪਈਆ ਆਪਣਾ ਫੇਰ ਫੁੱਟ ਜੂਗਾ, ਕੁਛ ਤਾਂ ਤੇਲ ਤੇ ਪੈਸੇ ਲੱਗਣਗੇ, ਤੇ ਫੇਰ ਆਪਾਂ ਨੂੰ ਸਮਾਨ ਸੱਸ ਦੇ ਮੂੰਹ ਨੂੰ ਵੱਧ ਲਿਜਾਣਾ ਪਊਗਾ। ਹੁਣ ਇੱਥੇ ਤਾਂ ਇਹਨੂੰ ਪੰਜ ਸੌ ਨਾਲ ਹੀ ਸਰ ਜੂ।
ਸਹੀ ਗੱਲ ਹੈ, ਸਹੀ ਗੱਲ। ਹੂੰ, ਸਹੀ ਗੱਲ ਹੈ। ਚੱਲ ਤੂੰ ਚਾਹ ਚੂਹ ਲਿਆ ਕਰ, ਫਿਰ ਦੇਖਦੇ ਕੀ ਬਣਦਾ।
ਲਿਆਉਣੇ ਆ।
ਹੂੰ। ਚੱਲ ਦੇਖਦੇ ਹਾਂ, ਕੋਈ ਨੀ, ਦੇਵਾਂਗੇ ਪੰਜ ਸੌ ਰੁਪਏ, ਐਡੀ ਕਿੱਡੀ ਗੱਲ।
ਮਾਂ ਵੀ ਨਹੀਂ ਦੀਂਦੀ ਕਿਤੇ, ਕਿੱਧਰ ਭੱਗ ਗਈ ਮਾਂ? ਕੀ ਕਰੀ ਜਾਨੀ ਐ?
ਹਾਂ ਪੁੱਤ, ਸਬਜ਼ੀ ਰੱਖੀ ਪਈ ਹੈਗੀ।
ਅੱਛਾ, ਬਣਾਈ ਨੀ ਰੋਟੀ ਹਜੇ?
ਉਹ ਮੈਨੂੰ ਤੈਨੂੰ ਇਹ ਗੱਲ ਦਾ ਤਾਂ ਪਤਾ ਹੈਗਾ, ਮੈਥੋਂ ਹੌਲੀ ਹੌਲੀ ਬਣਦਾਗਾ। ਫਿਰ ਹੁਣ ਸੁਭਾਅ ਇਹੋ ਜਿਹਾ ਪਿਆ ਹੋਇਆ, ਮੈਂ ਤਾਂ ਛਡਾ ਰੱਖਿਆ ਸੀਗਾ ਕੰਮ ਇਹਨੇ।
ਉਹ ਤਾਂ ਮੈਂ ਤੈਨੂੰ ਆਖਿਆ ਸੀ ਵੀ ਨਾ ਤੋਰ, ਉਦੋਂ ਤੂੰ ਕਹਿੰਦੀ ਲਾ ਆਉਣ ਦੇ ਦੋ ਦਿਨ।
ਉਹ ਫਿਰ ਤੈਨੂੰ ਪਤਾ ਹੀ ਹੈਗਾ, ਮੂੰਹ ਇਹੋ ਜਿਹਾ ਰੱਖਦੀ, ਫਿਰ ਮੇਰੇ ਨਾਲ ਵੀ ਨਹੀਂ ਸੀ ਬੋਲਣਾ, ਨਾਲ ਤੇਰੇ ਨਾਲ ਬੋਲਣਾ ਸੀਗਾ ਜੇ ਨਾ ਤੋਰਦੇ ਆਪਾਂ।
ਐਂ ਤਾਂ ਹੈ।
ਤੇ ਫੋਨ ਫੋਨ ਨਹੀਂ ਆਇਆ ਉਹਦਾ ਤੇਰੇ ਕੋਲੇ?
ਨਾ ਨਾ, ਆਏ ਨਹੀਂ ਐਤਕੀ ਤਾਂ, ਕਰੇ ਨਹੀਂ ਐਤਕੀ ਤਾਂ। ਮੈਨੂੰ ਲੱਗਦਾ ਉਹਦੀ ਭਰਜਾਈ ਨੇ ਵਾਹਵਾ ਖੋਆ ਖਾ ਕੱਢ ਕੇ ਬਣਾ ਕੇ ਸੇਵਾ ਪੂਰੀ ਕੀਤੀ ਆ।
ਹਾਂ, ਜੀ ਲੱਗਿਆ ਪਿਆ ਹੈ।
ਹਾਂ ਹਾਂ
ਜੀ ਲੱਗਿਆ ਪਿਆ ਹੈਗਾ। ਚੱਲ ਵਧੀਆ, ਲਾ ਆਉਂਦੇ ਦੋ ਚਾਰ ਦਿਨ। ਮੇਰੇ ਜਿੰਨਾ ਚਿਰ ਮੈਂ ਤੁਰਦੀ ਫਰਾਨੀ ਐ, ਉਹਨਾਂ ਚਿਰ ਹੀ ਲਾਊਗੀ।
ਹਾਂ ਹਾਂ,
ਨਾਲੇ ਫਿਰ ਤੈਨੂੰ ਪਤਾ ਹੈ ਕਿੰਨਾ ਕੁ ਚਿਰ ਉਹ ਝੱਲਦੇ ਨੇਗੇ।
ਇਹ ਤਾਂ ਹੈ।
ਇੱਥੇ ਆ ਕੇ ਫੇਰ ਉਸੇ ਦੀਆਂ ਬੁਰਾਈਆਂ ਕਰਨ ਲੱਗ ਜਾਂਦੀ ਹੈ, ਭਾਬੀ ਨੇ ਐ ਕਰਿਆ, ਭਾਬੀ ਨੇ ਐ ਕਰਿਆ।
ਹੂੰ ਹੂੰ
ਭਰਾ ਨੂੰ ਤਾਂ ਉਹ ਦੱਸਦੀ ਨਹੀਂ ਹੈਗੀ। ਚੱਲ ਤੂੰ ਐ ਕਰ, ਮੂੰਹ ਹੱਥ ਧੋ ਲਾ, ਮੈਂ ਰੋਟੀ ਬਣਾਉਣੀ ਐ।
ਹਾਂ ਹਾਂ, ਰੋਟੀ ਲਿਆਵਾਂ ਆ ਕੇ, ਭੁੱਖ ਬਹੁਤ ਲੱਗੀ ਪਈ ਹੈ।
ਮੈਂ ਕੋਈ ਨਹੀਂ ਕੋਈ ਨਹੀਂ ਬਣਾਉਣੀ ਐ।
ਮਾਂ ਪਾਣੀ ਲਿਆਈ ਮੜਾ।
ਹਾਂ ਪੁੱਤ, ਲਿਆਈ। ਲੈ।
ਸਤਿ ਸ਼੍ਰੀ ਅਕਾਲ।
ਲੈ ਆ ਗਈ ਜਿਹਨੂੰ ਯਾਦ ਕਰੀ ਜਾਂਦੀ ਸੀ।
ਸਤਿ ਸ੍ਰੀ ਅਕਾਲ। ਕੁੜੇ ਨਾ ਫੋਨ ਨਾ ਵਾਸਤਾ, ਤੂੰ ਤਾਂ ਐ ਆ ਗਈ ਅਚਨਚੇਤ।
ਬਸ ਉਹੀ ਆ ਗਈ ਮਾਂ, ਮੇਰਾ ਜੀ ਜਾ ਨਹੀਂ ਲੱਗਿਆ, ਮੈਂ ਕਿਹਾ ਚੱਲ ਮੈਂ ਜਾਂਦੀ ਆ। ਉਹ ਤਾਂ ਕਹਿੰਦੇ ਸੀ, ਵੀਰਾ ਕਹਿੰਦਾ ਸੀ ਮੈਂ ਛੱਡ ਆਊਂਗਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ ਵੀਰੇ, ਤੁਸੀਂ ਡਿਊਟੀ ਤੇ ਜਾਓ ਵੀ ਮੈਂ ਚਲੀ ਜਾਂਦੀ ਆ। ਮੈਂ ਬੱਸ ਚੜਾ ਗਿਆ ਸੀ ਵੀਰਾ ਮੈਨੂੰ।
ਨਹੀਂ ਤੇਰੇ ਭਰਾ ਦਾ ਹੱਕ ਸੀ ਵੀਰ ਛੱਡਣ ਦਾ, ਨਾਲੇ ਮਿਲ ਜਾਂਦਾ ਤੈਨੂੰ, ਅਹ ਸਾਨੂੰ ਮਿਲ ਜਾਂਦਾ।
ਉਹ ਆਉਣਗੇ।
ਤੂੰ ਤਾਂ ਚੱਲ ਮਿਲ ਕੇ ਆਈ ਸੀ, ਸਾਨੂੰ ਵੀ ਬਥੇਰਾ ਚਾਅ ਸੀਗਾ, ਆ ਜਾਂਦਾ।
ਐਤਕੀ ਤਾਂ ਮਾਂ ਖੁਸ਼ ਹੈ ਪੂਰੀ, ਮੈਨੂੰ ਲੱਗਦਾ ਪੂਰੀ ਸੇਵਾ ਕਰੀ ਆ।
ਹਾਂ, ਮੇਰੀ ਭਾਬੀ ਉਹਨਾਂ ਨੇ ਖੋਆ ਖੋਆ ਬਣਾ ਰੱਖਿਆ ਸੀਗਾ,
ਹਾਂ, ਤੇ ਫਿਰ
ਹੂੰ
ਰਜਾ ਕੇ ਤੋਰਿਆ ਮੈਨੂੰ।
ਚੱਲ ਵਧੀਆ ਸਾਡੇ ਵਾਸਤੇ।
ਤੈਨੂੰ ਤਾਂ ਭੁੱਲ ਗਈ ਉੱਥੇ ਜਾ ਕੇ ਨਾ। ਹਾਂ।
ਨਹੀਂ, ਉਹ ਕਹਿੰਦੇ ਸੀਗੇ, ਕਹਿੰਦੇ ਕੋਈ ਗੱਲ ਨਹੀਂ ਭਾਈ, ਤਿਉਹਾਰ ਤੇ ਆਵਾਂਗੇ, ਬਣਾਈ ਬੈਠੇ ਆ ਵੀ ਅਸੀਂ ਲੋਹੜੀ ਵੇਲੇ ਦੇ ਕੇ ਆਵਾਂਗੇ ਤੈਨੂੰ। ਮੈਂ ਤਾਂ ਕਿਹਾ ਸੀ ਵੀ ਕੋਈ ਗੱਲ ਨਹੀਂ ਵੀਰੇ, ਮੈਨੂੰ ਤਿਉਹਾਰਾਂ ਤੁਰਾਂ ਦੇ ਚੀਜ਼ਾਂ ਦੀ ਲੋੜ ਨਹੀਂ ਹੈਗੀ, ਬਸ ਤੁਸੀਂ ਮੇਰੇ ਕੋਲੇ ਆ ਜਾਇਆ ਕਰੋ ਟਾਈਮ ਨਾਲ।
ਨੀ ਵੀਰਪਾਲ, ਕਿਉਂ ਪੜਦੇ ਪਾਈ ਜਾਨੀ ਐ ਤੂੰ? ਨਹੀਂ ਆਉਂਦਾ ਹੋਇਆ ਧੀ ਪੁੱਤ ਨੂੰ ਕੋਈ ਪਾਈਆ ਚੀਜ਼ ਤਾਂ ਦਿੰਦਾ ਹੀ ਐ।
ਓਹੋ ਮਾਂ, ਤੂੰ ਤਾਂ ਉਹੀ ਗੱਲਾਂ ਲੈ ਕੇ ਬਹਿ ਜਾਂਦੀ ਆ। ਚੱਲ ਕੋਈ ਨਾ, ਮੈਂ ਕੱਪੜੇ ਚੇਂਜ ਕਰਕੇ ਕੰਮ ਕੰਮ ਨਿਬੇੜਦੀ ਆ।
ਉਹਨਾਂ ਨੇ ਆਖਿਆ ਕੁੜੀ ਕਿੱਧਰ ਭਾਰ ਚੱਕੀ ਫਿਰੂਗੀ, ਅਸੀਂ ਫੜਾ ਆਵਾਂਗੇ।
ਆਹੋ, ਪੰਜ ਕਿਲੋ ਦੀ ਢੋਲੀ ਹੋਣੀ ਹੈ ਕਿ ਦਸ ਕਿਲੋ ਦੀ?
ਟਾਲਦੀ ਆ ਜਾਣ ਕੇ, ਕਿਹੜਾ ਖੋਆ ਕੱਢ ਕੇ। ਦੇਖੋ ਜੇ-
ਪਰਦੇ ਪਾਈ ਜਾਂਦੀ ਹੈ ਜੀ। ਕਿਹੜਾ ਦੇਣਾ ਹੈਗਾ? ਚੱਲਦਾ ਤਾਂ ਕੋਈ ਇਹਨੂੰ ਹੈ ਨਹੀਂਗਾ ਉੱਥੇ।
ਜਿਹੜੇ ਹਿਸਾਬ ਨਾਲ ਇਹਨੂੰ ਚੁਕਾਇਆ ਨਹੀਂ, ਮੈਨੂੰ ਤਾਂ ਲੱਗਦਾ ਕੁਆਟਰ ਕੁਆਟਰ ਹੀ ਕੱਢਿਆ ਹੋਊਗਾ।
ਪੁੱਤ ਚਾਹੇ ਧੀਏ ਆਪਾਂ ਭੈਣ ਇਕੱਲੇ ਤੋਰਦੇ ਆ, ਨਾ ਵਾਲਾ ਤਾਂ ਆਪਾਂ ਕੋਈ ਨਾ ਕੋਈ ਚੀਜ਼ ਡੱਬਾ ਲੈ ਕੇ ਤੋਰਦੇ ਆ, ਕੋਈ ਫਲ ਫਰੂਟ ਦਿੰਨੇ ਆ, ਖਾਲੀ ਤੋਰਤੀ ਡੰਡੇ ਵਾਂਗੂ ਹੈ, ਤੇਰਾ ਹੱਕ ਨਹੀਂ ਸੀਗਾ?
ਹੂੰ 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 ਹੂੰ
ਜੀਵਨ ਆ ਜਾਂਦਾ ਨਾਲ।
ਇੱਥੇ ਆ ਕੇ ਪੜਦੇ ਪਾਉਣ ਲੱਗ ਜਾਂਦੀ ਹੈ।
ਹਾਂ, ਉਹ ਬਸ ਕੌਣ ਦੇਵੇ ਇਹਨਾਂ ਨੂੰ ਅਕਲ ਮੱਤ। ਚੱਲ ਮੈਂ ਤਾਂ ਰੋਟੀ ਬਣਾਦਾ, ਉਹਨੂੰ ਆਉਂਦੀ ਨੂੰ ਕਿੱਥੇ ਕਹਿ ਵੀ ਰੋਟੀਆਂ ਲਾ ਲਾ।
ਹੂੰ ਹੂੰ ਇਹਨਾਂ ਦੀ ਵੀ ਬਣਦੀ ਨਹੀਂ ਆਪਸ ਵਿੱਚ, ਮਾਂ ਉਹਨੂੰ ਲੱਗੀ ਰਹਿੰਦੀ ਹੈ, ਉਹ ਆ ਕੇ ਪੜਦੇ ਪਾਉਣ ਲੱਗ ਜਾਂਦੀ ਹੈ, ਆਪਦੇ ਭਰਾ ਦੀ ਮਿਹਨਤ ਕਰਾਉਣ ਲੱਗ ਜਾਂਦੀ ਹੈ। ਮਾਂ ਨੂੰ ਐ ਹੁੰਦਾ ਵੀ ਇਹਨੂੰ ਕਿਵੇਂ ਨਾ ਕਿਵੇਂ ਕਮੀ ਥਿਆਵੇ ਕੋਈ ਨਾ ਕੋਈ, ਇਹਦੇ ਚ ਕੱਢਾਂ ਮੈਂ, ਉਹ ਟਾਲ ਮਟੋਲੇ ਜੇ ਕਰਕੇ ਅੰਦਰ ਵੜ ਜਾਂਦੀ ਹੈ। ਕੀ ਹੋ ਗਿਆ ਵੀਰਪਾਲ, ਰੋਈ ਕਾਹਤੋਂ ਜਾਂਦੀ ਹੈ?
ਤੁਹਾਨੂੰ ਪਤਾ ਤਾਂ ਹੈਗਾ ਜੀ, ਉੱਥੇ ਭਰਜਾਈ ਕੋਲੇ ਜਾਂਦੀ ਆ ਤਾਂ ਉਹ ਮੈਨੂੰ ਤਾਨੇ ਮਿਹਣੇ ਮਾਰਦੀ ਆ, ਇੱਥੇ ਮਾਂ ਕੋਲੇ ਆਉਂਦੀ ਆ ਤਾਂ ਮੈਨੂੰ ਇਹ ਤਾਨੇ ਮਿਹਣੇ ਮਾਰਨ ਲੱਗ ਜਾਂਦੀ। ਮੈਂ ਜਾਵਾਂ ਤਾਂ ਜਾਵਾਂ ਕਿੱਥੇ?
ਉਹ ਮਾਂ ਤਾਂ ਊਂ ਹੀ ਲੱਗ ਜਾਂਦੀ ਆ, ਉਹਦੇ ਮਨ 'ਚ ਤਾਂ ਕੁਛ ਨਹੀਂਗਾ ਤੇਰੇ ਪ੍ਰਤੀ, ਮਨ 'ਚ ਤਾਂ ਕੁਛ ਨਹੀਂ ਉਹਦੇ, ਊਂ ਹੀ ਲੱਗ ਜਾਂਦੀ ਆ। ਬਾਕੀ ਤੂੰ ਉਹਨਾਂ ਦੀ ਕਿਉਂ ਟੈਨਸ਼ਨ ਲੈਂਦੀ ਹੈ ਜਦੋਂ ਮੈਂ ਹੈਗਾ ਨਾ?
ਤੁਸੀਂ ਤਾਂ ਹੈਗੇ ਹੋ, ਫਿਰ ਵੀ ਅਕਸਰ ਨੂੰ ਮੇਰੇ ਤਾਂ ਦਿਲ ਤੇ ਕੀ ਬੀਤਦੀ ਹੈ ਮੈਨੂੰ ਹੀ ਪਤਾ। ਉਧਰੋਂ ਵੀਰੇ ਹੁਣੀ ਆ, ਉਹ ਨਹੀਂ ਮੇਰੇ ਨਾਲ ਚੰਗੀ ਤਰ੍ਹਾਂ ਗੱਲ ਕਰਦੇ। ਭਰਜਾਈ ਆ, ਉਹ ਜਾਂਦਿਆਂ ਨੂੰ ਮੱਥੇ ਵੱਟ ਪਾ ਲੈਂਦੀ ਆ। ਜੇ ਉਹ ਕਹੇ ਕਿ ਮੂੰਹੋਂ ਬੋਲ ਕੇ ਨਹੀਂ ਸੁਣਾਉਂਦੀ, ਬੰਦੇ ਨੂੰ ਪਤਾ ਤਾਂ ਲੱਗ ਹੀ ਜਾਂਦਾ ਨਾ ਵੀ ਇਹਦੇ ਮਨ 'ਚ ਕੀ ਹੈਗਾ। ਮੈਂ ਇੰਨੇ ਚਾਵਾਂ ਨਾਲ ਗਈ ਸੀ ਵੀ ਚੱਲ ਦੋ ਚਾਰ ਦਿਨ ਲਾ ਕੇ ਆਉਂਗੀ, ਪਰ ਮੈਨੂੰ ਦੂਜੇ ਦਿਨ ਹੀ ਭੱਜਣਾ ਪੈ ਗਿਆ। ਮੈਂ ਤਾਂ ਮੇਰਾ ਤਾਂ ਉੱਥੇ ਰਹਿਣ ਨੂੰ ਜੀਣਾ ਔਖਾ ਹੋ ਗਿਆ।
ਉਹ ਸਾਨੂੰ ਤਾਂ ਪਤਾ ਹੀ ਐ, ਤੂੰ ਲੱਗ ਜਾਨੀ ਐ, ਤੈਨੂੰ ਤਾਂ ਨਹੀਂ ਰੋਕਦੇ ਵੀ ਚੱਲ ਮਾਂ ਪਿਓ ਹੈ ਨੀਗਾ, ਵੀ ਇਹਦਾ ਜਾ ਆਉਣ ਦੇ ਇਹਨੂੰ, ਇਹਦਾ ਮਨ ਹਲਕਾ ਹੋ ਜਾਊਗਾ। ਬਾਕੀ ਮਾਂ ਤੈਨੂੰ ਊਂ ਹੀ ਉੱਤੋਂ ਉੱਤੋਂ ਬੋਲੀ ਜਾਂਦੀ ਐ, ਉਹਦੇ ਮਨ 'ਚ ਕੁਝ ਨਹੀਂ। ਬਾਕੀ ਮੈਂ ਕਹਿ ਦਿੰਦਾ ਉਹਨੂੰ, ਕੋਈ ਗੱਲ ਹੈਗੀ ਆ ਤਾਂ ਮੈਨੂੰ ਦੱਸ ਦੇ।
ਮੇਰੇ ਤਾਂ ਮਨ 'ਚ ਕੀ ਗੱਲਾਂ ਜੀ, ਬਸ ਤੁਹਾਨੂੰ ਪਤਾ ਹੀ ਆ, ਬਸ ਪੇਕਿਆਂ ਕੋਲੋਂ ਆ ਕੇ ਤਾਂ ਮਨ ਦੁਖੀ ਹੁੰਦਾ ਹੀ ਆ। ਸਹੀ ਗੱਲ ਆ, ਕਹਿੰਦੇ ਹੁੰਦੇ ਆ ਜਿਹੜੇ ਮਾਵਾਂ ਨਾਲ ਹੀ ਹੈ ਨਾ ਪੇਕੇ ਹੁੰਦੇ ਆ, ਮਾਂ ਤੋਂ ਬਿਨਾਂ ਕੋਈ ਪੇਕਿਆਂ ਨੂੰ ਪੁੱਛਦਾ ਨਹੀਂ ਹੈਗਾ, ਭਾਬੀਆਂ ਤਾਂ ਜਮੀ ਨਹੀਂ ਪੁੱਛਦੀਆਂ।
ਮੈਂ ਤਾਂ ਹੈਗਾ, ਤੂੰ ਸਾਰੀਆਂ ਟੈਨਸ਼ਨਾਂ ਛੱਡ, ਮੈਂ ਤਾਂ ਹੈਗਾ, ਮੈਂ ਤਾਂ ਤੇਰੇ ਨਾਲ ਆ।
ਤੁਸੀਂ ਤਾਂ ਮੇਰੇ ਨਾਲ ਹੈਗੇ ਹੋ, ਫਿਰ ਵੀ ਅਕਸਰ ਨੂੰ ਕਿੰਨਾ ਹੁੰਦਾ ਮਨ ਨੂੰ ਚਾਅ ਵੀ ਹਾਂ ਮੇਰਾ ਭਾਈ ਭਰਜਾਈ ਆਉਣਗੇ, ਸੰਧਾਰਾ ਲੈ ਕੇ ਆਉਣਗੇ, ਪਰ ਮੇਰੇ ਤਾਂ ਚਾਅ ਵੀ ਵਿੱਚ ਹੀ ਰਹਿ ਜਾਂਦੇ ਆ।
ਕੋਈ ਕੁਛ ਕਹੀ ਜਾਵੇ। ਆਪਾਂ ਨੂੰ ਕੀ, ਨਹੀਂ ਆਉਂਦੇ ਨਾ ਆਉਣ ਦੇ, ਆਪਣੇ ਕਿਹੜਾ ਕੁਛ ਹੈ ਨਹੀਂਗਾ। ਘਰੇ ਕੱਢ ਲਿਓ ਖੋਆ ਜਿਹੜਾ ਖੋਆ ਹੀ ਆ।
ਗੱਲ ਖੋਏ ਦੀ ਨਹੀਂ ਹੁੰਦੀ ਜੀ, ਗੱਲ ਮੋਹ ਪਿਆਰ ਦੀ ਹੁੰਦੀ ਆ।
ਹੁਣ ਫਿਰ ਜਦੋਂ ਆਉਂਦੇ ਨਹੀਂ, ਆਪਾਂ ਧੱਕੇ ਨਾਲ ਵੀ ਕਿੰਨਾ ਕੁ ਕਰੀ ਜਾਵਾਂਗੇ। ਮੈਂ ਮਾਂ ਨੂੰ ਬੋਲ ਮਾਰਦਾ। ਮਾਂ
ਹਾਂ ਪੁੱਤ।
ਆ ਦੇਖੀ ਰੋਈ ਜਾਂਦੀ ਐ।
ਨਾ ਕੀ ਗੱਲ ਹੋ ਗਈ?
ਬਸ ਮਾਂ, ਤੁਹਾਨੂੰ ਪਤਾ ਹੀ ਆ, ਕੀ ਦੱਸਾਂ ਹੁਣ ਮੈਂ। ਇੱਥੋਂ ਤਾਂ ਮੈਂ ਇੰਨੇ ਚਾਵਾਂ ਨਾਲ ਜਾਂਦੀ ਹੁੰਦੀ ਆ ਵੀ ਚੱਲ ਆਪਦੇ ਪੇਕਿਆਂ ਜਾਂਦੀ ਆ, ਪਰ ਉੱਥੇ ਜਾ ਕੇ ਭਰਜਾਈਆਂ ਨਾ ਨੱਕ ਮੂੰਹ ਵੱਟਦੀਆਂ ਨੇ।
ਪੁੱਤ, ਇਹ ਗੱਲਾਂ ਤਾਂ ਮੇਰੇ ਚਿੱਤ 'ਚ ਹੀ ਐ, ਬਸ ਇੱਕ ਤੈਨੂੰ ਕਹਿ ਕੇ ਨਹੀਂ ਅਸੀਂ ਜ਼ਿਆਦਾ ਸੁਣਾਉਂਦੇ ਹੈਗੇ, ਠੀਕ ਹੈ? ਤੂੰ ਤਾਂ ਚਾਈ ਚਾਈ ਜਾਂਦੀ ਐ, ਗਾਹਾਂ ਭਰਾ ਭਰਜਾਈਆਂ ਕਿੰਨਾ ਕੁ ਚੱਲਦੇ ਆ, ਸਾਰਾ ਪਤਾ ਮੈਨੂੰ।
ਮੈਂ ਤਾਂ ਫੇਰ ਵੀ ਉਹਨਾਂ ਦੀਆਂ ਗੱਲਾਂ ਤੇ ਪਰਦੇ ਪਾਉਂਦੀ ਰਹਿੰਦੀ ਹਾਂ, ਮੈਂ ਕਹਿੰਦੀ ਹਾਂ ਨਹੀਂ ਚੱਲ ਕੋਈ ਨਾ, ਹੈ ਤਾਂ ਅਕਸਰ ਨੂੰ ਮੇਰੇ ਹੀ ਭਰਾ ਭਰਜਾਈ ਨੇਗੇ।
ਚੱਲ ਪੁੱਤ, ਮਨ ਹੌਲਾ ਨਾ ਕਰ, ਨਾ ਤੈਨੂੰ ਗਾਹਾਂ ਤੋਂ ਮੈਂ ਕੁਛ ਕਹਾਂ ਵੱਧ ਘੱਟ।
ਤੂੰ ਵੀ ਮਾਂ ਬਾਹਲਾ ਨਾ ਉਹ ਕਰਿਆ ਕਰ, ਤੂੰ ਮਾੜਾ ਜਿਹਾ।
ਉਹ ਪੁੱਤ, ਮੈਂ ਤਾਂ ਇਹਨੂੰ ਸਵਾਈ ਕਹਿ ਦਿੰਦੀ ਆ, ਮੈਨੂੰ ਹੁਣ ਪਤਾ ਹੈਗਾ ਵੀ ਕਿੰਨਾ ਕੁ ਉਹ ਚਾਹੁੰਦੇ ਨੇਗੇ।
ਹੂੰ ਉਹ ਤਾਂ ਚਾਹੁੰਦੇ ਆ, ਚਲੋ ਇਹਦਾ ਤਾਂ ਜੀ ਕਰਦਾ ਉਹਦਾ ਮਨ ਹਲਕਾ, ਆਪਾਂ ਤਾਂ ਹੀ ਨਹੀਂ ਰੋਕਦੇ ਵੀ ਚੱਲ ਜਾ ਆਉਣ ਦੇ।
ਹਾਂ,
ਪਰ ਤੂੰ ਵੀ ਮਾੜਾ ਜਿਹਾ ਇਹਦੇ ਨਾਲ ਸਹੀ ਨਰਮਾਈ ਜੀ ਨਾਲ ਉਹ ਗੱਲ ਕਰਿਆ ਕਰ, ਕੋਈ ਐਵੇਂ ਟੋਕਾ ਟਕਾਈ ਨਾ ਬਾਹਲੀ ਕਰਿਆ ਕਰ।
ਮੈਂ ਤਾਂ ਪੁੱਤ ਤੇ ਦੇਖ ਵੀਰਪਾਲ, ਮੈਂ ਤਾਂ ਤੇਰੇ ਨਾਲ ਪੁੱਤ ਇੱਕ ਵਾਅਦਾ ਕਰਦੀ ਆ, ਅੱਜ ਤੋਂ ਬਾਅਦ ਤੈਨੂੰ ਕਦੇ ਨਹੀਂ ਨੂੰਹ ਵਾਲਾ ਕੰਮ ਕਰਨਾ ਹੈਗਾ, ਨਾ ਕੋਈ ਤਾਨਾ ਨਾ ਕੋਈ ਮਿਹਣਾ, ਠੀਕ ਹੈ? ਤੇ ਬਸ ਤੂੰ ਧੀ ਆ ਮੇਰੀ, ਨਾ ਧੀਏ ਤੂੰ ਰੋਈ ਨਾ, ਸਾਡਾ ਵੀ ਦਿਲ ਦੁਖੀ ਹੁੰਦਾਗਾ।
ਠੀਕ ਆ ਮਾਂ। ਬਸ ਮਾਂ, ਮੈਂ ਵੀ ਤੁਹਾਨੂੰ ਆਪਦਾ ਸੱਸਾਂ ਵਾਲਾ ਨਹੀਂ ਮਾਵਾਂ ਵਾਲਾ ਪਿਆਰ ਦਊਂਗੀ।
ਬਸ ਐਂ ਤਾਂ ਪੁੱਤ ਕਹਿੰਦੇ ਆ ਪੇਕੇ ਮਾਵਾਂ ਨਾਲ ਹੀ ਹੁੰਦੇ ਹੈਗੇ। ਬਸ
ਬਸ ਐਂ ਰਲ ਮਿਲ ਕੇ ਰਿਹਾ ਕਰੋ ਹੁਣ ਤੁਸੀਂ, ਇਹੋ ਜੀ ਕੋਈ ਗੱਲ ਨਹੀਂ ਕਰਨੀ।
ਰੋ ਨਾ ਹੁਣ, ਰੋ ਨਾ। ਬਸ ਤੂੰ ਆਪਦੇ ਘਰੇ ਨਾ, ਤੈਨੂੰ ਕਾਸੇ ਦਾ ਤੋੜਾ ਨਹੀਂ ਹੈਗਾ, ਸੁਖੀ ਬਸ, ਠੀਕ ਹੈ?
ਠੀਕ ਆ ਮਾਂ।
ਜੇ ਉਹ ਆਉਂਦੇ ਆ ਤਾਂ ਠੀਕ ਆ, ਜੀ ਆਇਆਂ ਨੂੰ, ਨਹੀਂ ਤੂੰ ਜਮੀ ਨਾ ਜਾ, ਠੀਕ ਹੈ?
ਠੀਕ ਆ ਮਾਂ।
ਤੈਨੂੰ ਮਾਂ ਵਾਲਾ ਪਿਆਰ ਹੀ ਮਿਲੂ ਮੇਰੇ ਕੋਲੋਂ। ਹੁਣ ਬਹਿ ਜਾ, ਆਰਾਮ ਕਰ ਲਈ, ਰੋਟੀ ਪਾਣੀ ਮੈਂ ਲਿਆ ਕੇ ਦਿੰਦੀ ਤੈਨੂੰ, ਠੀਕ ਹੈ?
ਠੀਕ ਆ ਮਾਂ।
ਹਾਂ।
ਬਸ ਹੁਣ ਤਾਂ ਮਾਂ ਨੇ ਵੀ ਕਹਿਤਾ, ਹੁਣ ਤਾਂ ਖੁਸ਼-ਖੁਸ਼ ਰਿਹਾ ਕਰ।
ਖੁਸ਼ੀ ਆ ਜੀ, ਬਸ ਮੈਨੂੰ ਤਾਂ ਹੀ ਸੀਗਾ ਵੀ ਜੇ ਮੇਰੇ ਮਾਂ ਹੁੰਦੀ ਤਾਂ ਗੱਲ ਵੱਖਰੀ ਸੀ। ਚੱਲ ਇਹ ਵੀ ਹੁਣ ਮੇਰੀ ਮਾਂ ਵਰਗੀ ਆ, ਮੈਂ ਤਾਂ ਇਹਨਾਂ ਨੂੰ ਮਾਵਾਂ ਵਰਗਾ ਹੀ ਪਿਆਰ ਦਿੱਤਾ ਸੀ। ਪਰ ਆਇਆ ਤੁਹਾਨੂੰ ਪਤਾ ਹੀ ਸੀ, ਮੰਮੀ ਮਿਹਣੇ ਮਾਰਨ ਲੱਗ ਜਾਂਦੀ ਸੀ, ਮੈਂ ਤਾਂ ਡਰਦੀ ਤਾਂ ਨਹੀਂ ਸੀ ਬੋਲਦੀ ਹੁੰਦੀ। ਮੈਨੂੰ ਵੀ ਪਿਆਰ ਦੀ ਲੋੜ ਸੀਗੀ। ਚਲੋ ਇਹਨਾਂ ਦੇ ਵੀ ਧੀ ਹੈ ਨੀ ਗੀ, ਮੈਂ ਤਾਂ ਇਹ ਕਹਿੰਦੀ ਹਾਂ ਵੀ ਮੈਨੂੰ ਵੀ ਧੀ ਬਣਾ ਕੇ ਰੱਖਣ ਤੇ ਮੈਂ ਇਹਨੂੰ ਆਪਣੀ ਮਾਂ ਬਣਾ ਕੇ ਰੱਖਾਂ।
ਬਸ ਅੱਜ ਤੋਂ ਬਾਅਦ ਧੀ ਬਣਾ ਕੇ ਰੱਖੂਗੀ, ਕੋਈ ਗੱਲ ਨਹੀਂ ਕਹਿੰਦੀ ਤੈਨੂੰ। ਬਸ ਆਪਦਾ ਮੋਹ ਪਿਆਰ ਬਣਾ ਕੇ ਤੂੰ ਵੀ ਉਹਨੂੰ ਹੁਣ ਮਾਂ ਬਣਾ ਕੇ ਰੱਖੀ ਤੇ ਖੁਸ਼-ਖੁਸ਼ ਰਿਹਾ ਕਰ।
ਠੀਕ ਹੈ ਜੀ। ਠੀਕ ਹੈ ਜੀ।
ਆਹ ਰੋਣ ਰਾਪਣ ਵਾਲਾ ਕੰਮ ਜਿਹਾ ਛੱਡ ਦੇ ਹੁਣ।
ਠੀਕ ਹੈ ਜੀ।
ਠੀਕ।
ਚਲ ਆਹ ਤਾਂ ਵਧੀਆ ਹੋ ਗਿਆ, ਮੈਨੂੰ ਮੇਰੀ ਮਾਂ ਮਿਲ ਗਈ। ਜੇ ਮੈਂ ਆਪਦੀ ਇੱਕ ਮਾਂ ਖੋਈ ਸੀ ਨਾ, ਮੈਨੂੰ ਸੱਸ 'ਚ ਵੀ ਆਪਦੀ ਮਾਂ ਵਾਲਾ ਪਿਆਰ ਮਿਲ ਗਿਆ।